ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਹੈਲੋ,
Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਜੈ ਸ਼੍ਰੀ ਰਾਮ ਵਧੀਆ।
ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਮੈਂ ਕਿੰਨੇ ਵੀਡੀਓ ਪੰਦਰਾਂ ਵਜੇ। ਠੀਕ ਹੈ ਭਾਜੀ, ਆ ਕੇ ਬਸ ਵੀਡੀਓ ਬਣਾ ਕੇ ਦਸ ਪੰਦਰਾਂ ਵਜੇ। ਠੀਕ ਹੈ ਭਾਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ, ਤਿੰਨੇ ਛੋਟੇ ਭਾਈ ਤੁਹਾਨੂੰ ਦਿਖਾਉਣੀਆਂ ਤੇ ਇੱਕ ਆ ਮੱਝ ਤੁਹਾਨੂੰ ਦਿਖਾਵਾਂਗੇ ਕਾਫੀ ਕਮਾਲ ਦੀ। ਅਜੇ ਗੱਭਣ ਆ, ਅਜੇ ਤਿਆਰ ਹੁੰਦੀ ਆ, ਥੱਲੇ ਆਪਾਂ ਦੇਖ ਸਕਦੇ ਚੰਗੀ ਬਣ ਗਈ ਆ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਜੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਰੋਬੜ ਜੀ, ਪਿੰਡ ਰਾਮਪੁਰ ਸੀਰੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ ਜੀ। ਤੇ ਗਾਵਾਂ ਅੱਜ ਹੈਗੀਆਂ ਆਪਣੇ ਕੋਲ ਤਿੰਨ ਤੇ ਇੱਕ ਮੱਝ ਆ, ਹਨਾ?
ਤਿੰਨ ਗਾਵਾਂ, ਇੱਕ ਝੋਟੀ ਜੀ। ਹਾਂਜੀ ਹਾਂਜੀ,
ਤੇ ਅੱਜ ਗਾਵਾਂ ਜਿਹੜੀਆਂ ਹੌਲੇ ਭਾਅ 'ਚ ਹੀ ਆ ਸਾਰੀਆਂ।
ਆ ਵੀ ਵਿਖਾ ਦਿਓ, ਤਿੰਨ ਆ ਵੀ ਵਿਖਾਉਣੇ ਜੋ
ਬਿਲਕੁਲ ਜਾਇਜ਼ ਰੇਟ ਤੇ ਦੇਣੀਆਂ ਭਾਜੀ।
ਤੇ ਆਹ ਵੀ ਬੱਕਰੀਆਂ ਵੀ ਤਿੰਨ ਹੈਗੀਆਂ, ਇਹ ਵੀ ਤੁਹਾਨੂੰ ਦਿਖਾ ਦਿਆਂਗੇ।
ਦੋ ਬੱਕਰੀਆਂ ਤੇ ਇੱਕ ਪਠੋਰਾ ਜੀ।
ਵਿਖਾ ਦਿਓ ਲੱਗ ਕਰਕੇ ਚੰਗੀ ਤਰ੍ਹਾਂ।
ਇੱਕ ਪਠੋਰਾ ਤੇ ਦੋ ਬੱਕਰੀਆਂ ਜੇ, ਇਹ ਵੀ ਹੁਣੇ ਤੁਹਾਨੂੰ ਦਿਖਾ ਦਿਆਂਗੇ। ਤੇ ਆ ਕਿੰਨਾ ਜਿਹਾ ਗਾਂ ਕੋਲ ਦੁੱਧ
ਇਹਦੇ ਕੋਲ ਭਾਜੀ ਹੁਣ ਬਾਰਾਂ ਓਵਰ ਗਿਆਰਾਂ ਕਿਲੋ ਦੀ ਗਰੰਟੀ ਹੋਊ ਦੁੱਧ ਦੀ।
ਹੈਗਾ? ਪੱਕਾ ਦੁੱਧ ਗਿਆਰਾਂ ਬਾਰਾਂ ਲੀਟਰ।
ਹਾਂਜੀ ਹਾਂਜੀ ਹਾਂਜੀ
ਕੰਡੇ ਚੜਾ ਚੜਾ ਮੈਂ ਲੱਗੀ
ਤੇ ਬੱਚਾ ਇਹਦਾ?
ਇਹਦੇ ਮਗਰ ਵੱਛਾ ਹੀ, ਉਹ ਮਰ ਗਿਆ ਭਾਜੀ, ਦਸ ਦਿਨਾਂ ਦੀ ਸੂਈ ਹੈ।
ਅੱਛਾ, ਬੱਚਾ ਨਹੀਂ ਹੈਗਾ ਇਹਦਾ ਹੁਣ।
ਹਾਂਜੀ ਹਾਂਜੀ
ਦਸ ਵਜੇ ਨਹੀਂ ਹੋਏ।
ਠੀਕ ਹੈ ਜੀ। ਤੇ ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਤੇ ਬਾਕੀ ਮਿਲਕ ਮੈਨ ਵੀ ਦੇਖ ਸਕਦੇ ਜੇ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ
ਖੋਲੋ ਡੈਡੀ।
ਇੱਕ ਮਿੰਟ ਘੁੰਮਣ ਭਾਜੀ,
ਲੈ ਜਾਓ ਵੀਰ ਜੀ।
ਇਹ ਥੋੜੇ ਜਿਹੇ ਨਾ ਨੌ ਬਣਾਏ ਜਿਹਦੇ ਕੱਲ ਤਾਂ ਪੈਰ ਦਬਾਉਂਦੀ ਹੈ। ਮੋਰ ਕਿਹੜੇ ਪਰ ਮਾਰੋ ਬਹੁਤ ਚੰਗਾ ਤੋੜ ਕੇ
ਇਹਦੇ ਕੱਲ ਜਿਹੜੇ ਕਹਿੰਦੇ ਵੀ ਨੌ ਬਣਾਏ ਆ,
ਪੱਕੇ ਤੇ ਕਰਦੀ ਭਾਜੀ, ਕੱਚੇ ਤੇ ਨਹੀਂ ਕਰਦੀ।
ਆਜੋ ਲੈ ਆਓ ਜੀ। ਬਾਕੀ ਉਤਰ ਇਹ ਆ ਵੀ ਰੰਗ ਰੂਪ ਦੀ ਚੰਗੀ ਆ,
ਚੰਗਾ ਕੱਦ
ਉਹ ਗਾੜ ਦੇ ਬਣਾਏ ਜੀ।
ਇਹ ਆ ਵੀ ਕੱਦ ਕਾਠ ਦੀ ਚੰਗੀ ਆ ਉਤਰ। ਲੈ ਜਾਓ।
ਕਰਦੇ ਬੋਲ
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਜੇ ਤੇ ਭਾਜੀ ਬੱਚਾ ਹੁੰਦਾ ਫਿਰ ਤੇ ਪਚਵੰਜਾ ਹਜ਼ਾਰ ਦੀ, ਹੁਣ ਦੇ ਦੀ ਚਾਲੀ ਹਜ਼ਾਰ ਦੀ।
ਹਾਂਜੀ, ਨਹੀਂ ਚਾਲੀ ਹਜ਼ਾਰ ਤੇ ਜ਼ਿਆਦਾ ਜੀ, ਕਰੀਏ ਕੋਈ ਮਾਨਤਾ ਨਾ।
ਪੰਜ ਹੀ ਛੱਡ ਦਈਏ, ਪੈਂਤੀ ਦੇ ਦਈਏ,
ਕਿੰਨੇ ਦੀ? ਪੈਂਤੀ ਦੀ। ਹੋਰ ਆਉਂਦੀ ਹੈ ਥੱਲੇ ਹਜ਼ਾਰ ਹੀ ਹੋਰ ਛੱਡ ਦਈਏ, ਬੱਤੀ ਦੀ ਦੇ ਦੀ।
ਦੋ ਹਜ਼ਾਰ ਛੱਡ ਦਈਏ, ਜੱਸ ਨੂੰ ਇਕੱਤੀ ਹਜ਼ਾਰ ਦੀ ਭਾਜੀ ਦੇਣੀ ਹੈ ਬਸ।
ਅੱਛਾ, ਇਕੱਤੀ ਹਜ਼ਾਰ ਦੀ।
ਉਹ ਚ ਥੋੜੀ ਬਹੁਤੀ ਛੋੜ ਹੀ ਕਰਨੀ ਬਸ।
ਛੋਟ ਹੋਣੀ ਵਿੱਚ ਉਹਦੀ।
ਠੀਕ ਆ।
ਹਾਂਜੀ ਹਾਂਜੀ
ਠੰਡੀ ਠੰਡੀ ਬੜੀ, ਦੁੱਧ ਵਾਧੂ ਵਾਲੀ ਦੋ ਕਿਲੋ ਜੀ।
ਬਾਕੀ ਆ ਵੀ ਇਹਦਾ ਸੋਹਣਪੁਣੇ ਦਾ ਮੁੱਲ ਵੀ ਆ, ਵੈਟ ਸੋਹਣੀ ਆ ਉਤਰ।
ਉਹ ਵਿਖਾ ਦਿਓ ਤੋਂ ਬੜੇ ਬੜੇ ਫਿੱਸੇ ਵਿਖਾ ਦਿਓ ਮਾੜੇ ਮੋਟੇ।
ਹਾਂਜੀ
ਹਾਂਜੀ, ਤੇ ਇੱਕ ਵਾਰੀ ਆ ਬਹਿਣੀ ਵਾਲੇ ਪਾਸੇ ਤਾਂ ਵੀ ਦੇਖ ਸਕਦੇ, ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ ਵਾ। ਅਗਲੇ ਸੂਏ ਨੂੰ ਵੈੜ ਚੰਗੀ ਤਿਆਰ ਹੋਊਗੀ।
ਤੇ ਆ ਵੀ ਬੱਚੇ ਤੋਂ ਬਿਨਾਂ ਹੀ ਆ?
ਹਾਂਜੀ ਹਾਂਜੀ।
ਇਹ ਵੀ ਬੱਚੇ ਤੋਂ ਬਿਨਾਂ ਭਾਜੀ।
ਇਹਦੇ ਕੋਲ ਦੁੱਧ
ਇਹਦੇ ਕੋਲ ਸੱਤ ਕਿਲੋ ਕੰਡੇ ਵਾਲਾ ਤਿਆਰ ਹੋਊਗਾ ਹੁਣ ਭਾਜੀ।
ਅੱਛਾ ਪੱਕਾ ਦੁੱਧ ਹੈਗਾ ਜਿਹੜਾ ਸੱਤ ਲਈ।
ਤੇ ਸੱਤ ਕਿਲੋ ਭਾਜੀ ਕੰਡੇ ਵਾਲਾ ਤਿਆਰ ਜਿਹੜਾ।
ਤੋਰ ਦੋ ਫਿਰ। ਇਹ ਆ ਵੀ ਗਾਵਾਂ ਸਾਂਭਣ ਸੁੰਭਣ ਵਾਲੀਆਂ ਵਾ।
ਹਾਂਜੀ ਹਾਂਜੀ, ਰਾਤੀ ਆਇਆ ਸਾਰਾ ਮਾਲ ਭਾਜੀ।
ਠੀਕ ਹੈ ਜੀ,
ਹਾਂਜੀ।
ਉਹ ਬੰਨੇ ਬੰਨੇ
ਠੀਕ ਹੈ ਜੀ, ਲੈ ਜਾਓ ਜੀ।
ਤੇ ਬੱਕਰੀ ਤੇ ਲਿਆ ਲਿਆ ਜਲਦੀ ਲਿਆਉਣਾ।
ਤੇ ਥਾਣੇ ਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਠੰਡੀ ਠੰਡੀ ਬਹੁਤ ਹੈ ਜੀ।
ਸਾਡੇ ਠੰਡੇ ਠੰਡੀ ਦੀ ਯਾਤਰਾ ਪੂਰੀ। ਠੀਕ ਹੈ ਜੀ। ਤੇ ਕਿੰਨਾ ਜੇ ਇਹਦਾ ਮੁੱਲ ਫਿਰ?
ਕੀ ਯਾਰ ਹਾਂ,
ਮੁੱਲ ਦੇ ਦਈਏ ਭਾਜੀ ਪੰਜੀ ਹਜ਼ਾਰ ਦੀ।
ਹੋਰ ਕਰ ਦੋ ਮਨ
ਤਿੰਨ ਹੀ ਛੱਡ ਦਈਏ, ਬਾਈ ਦੇ ਦਈਏ।
ਪੂਰੇ ਵੀਹ ਦੀ।
ਠੀਕ ਹੈ, ਉਹ ਚੋਂ ਵੀ ਚਾਰ ਪੰਜ ਸੌ ਮਾਨਤਾਨ ਕਰਦਾ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਗੱਭਣ ਆ ਗਈ ਜੇ ਮੱਝ,
ਇਹ ਗੱਭਣ ਜੀ।
ਥੱਲਿਓਂ ਚੰਗੀ ਤਿਆਰ ਹੋ ਗਈ ਹੈ।
ਵੇਖੋ ਥੱਲਿਓ ਬਲੈਤਨ ਗਾਂ ਵਾਂਗੂ ਭਾਜੀ ਚੱਡਾ ਆ।
ਇਹ ਕਿੰਨਾ ਕੁ ਦੁੱਧ, ਕਿੰਨਾ ਕੁ ਤੇਰਾ ਦੁੱਧ ਕੱਢੀ ਜਾਊਗੀ?
ਦੁੱਧ ਭਾਜੀ ਆਂਦੇ ਪਿਛਲੇ ਸੂਏ ਵਰਗਾ ਤੀਜੇ ਸੂਏ ਸੁਣਾ ਤੇ ਪਿਛਲੇ ਸੂਏ ਤੇਰਾਂ ਚੌਦਾਂ ਕਿਲੋ ਚੋਂਦੇ ਰਹੇ ਥੱਲਿਓ।
ਤੋਰੋ ਫਿਰ ਇੱਕ ਵਾਰੀ ਨੂੰ।
ਉਹਦਾ ਕੱਦ ਹੀ ਇਹਦਾ ਥੋੜੀ ਏਦਾਂ।
ਕੱਦ ਬਹੁਤਾ ਉੱਚਾ ਨਹੀਂ ਆ, ਕੱਦ ਇਹਦਾ ਹਿਸਾਬ ਦਾ ਹੀ ਆ, ਥੱਲਿਓਂ ਪਰ ਚੰਗੀ ਤਿਆਰ ਹੈ।
ਹਾਂਜੀ ਹਾਂਜੀ, ਉਹਦਾ ਹੈਗੀ ਕਰਤੂਤ ਵਾਲੀ ਹੈ।
ਇਹ ਆ ਵੀ ਚਲੋ ਜਿਹਨੇ ਦੁੱਧ ਚੋਣਾ ਹੈ ਉਹਦੇ ਲਈ ਚੰਗੀ ਆ।
ਵੇਖੋ ਥੱਲੇ।
ਹੱਲੇ ਤਿਆਰ ਹੋਣੀ ਆ ਅਜੇ, ਹੋਰ ਇਹਨੇ ਜੇ ਦੋ ਚਾਰ ਦਿਨ ਲੈ ਜਾਣੇ ਆ ਤੇ ਚੰਗੀ ਭਰ ਜੂਗੀ ਥੱਲਿਓਂ। ਅੱਜ ਲੈ ਆਓ ਜੀ।
ਠੰਡੀ ਬਹੁਤ ਹੈ ਜੀ। ਇਹ ਚਮੜੀ ਜਿੱਦਾਂ ਆ ਪਤਲੀ, ਦੁੱਧ ਵਾਲੀ ਨਹੀਂ ਹੈ ਜਿੰਨੀ ਹੈਗੀ ਯਾਰ।
ਵੇਖੋ ਥਣ ਥੂਣ ਵਿਖਾਓ ਪੂਰੇ ਚਾਰੇ ਇੱਕੋ ਜਿਹੇ ਪੂਰੇ ਭਾਜੀ।
ਆਹ ਦੇਖ ਸਕਦੇ ਜੀ, ਤੇ ਆ ਥਾਣੇ ਤੇ ਦੇਖ ਸਕਦੇ ਜੀ ਲਾਗੇ ਤੋਂ।
ਗਾੜ ਵੀ ਭਾਜੀ ਪੂਰੀ ਐ ਤੇ ਬਰਾਬਰ ਹੈ ਇਹਦੀ।
ਠੀਕ ਹੈ ਜੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਦੇ ਦਈਏ ਪਝੱਤਰ ਦੀ,
ਕਰੀਏ ਕਮਾਨਤਾ ਨਾ।
ਪੰਜ ਹੀ ਛੱਡ ਦਈਏ।
ਕਿੰਨੇ ਦੀ? ਸੱਤਰ ਦੀ?
ਹਾਂਜੀ,
ਪੰਜ ਹਜ਼ਾਰ ਛੱਡ ਦਈਏ, ਪੈਂਹਠ ਦੀ ਜਾਂਦੀ ਹੈ।
ਚੌਂਹਠ ਹਜ਼ਾਰ ਦੀ ਭਾਈ ਜੈਸਨ ਨੂੰ ਦਵਾਂਗੇ।
ਅੱਛਾ, ਚੌਂਹਠ ਹਜ਼ਾਰ ਦੀ ਦੇ ਦੇਣੀ ਹੈ।
ਉਹ ਚੋਂ ਕੋਈ ਗੱਲ ਨੀ, ਛੋਟ ਛੱਪਾ ਕਰ ਦਾਂਗੇ ਭਾਜੀ।
ਠੀਕ ਹੈ ਜੀ। ਤੇ ਆਹ ਹਵਾਨਾ ਇਹਦਾ ਫਿਰ ਤੋਂ ਇੱਕ ਵਾਰੀ ਦੇਖ ਸਕਦੇ ਜੀ ਲਾਗੇ ਤੋਂ। ਤੇ ਆ ਵੀ ਗਾਂ ਬੱਚੇ ਤੋਂ ਬਿਨਾਂ ਹੀ ਆ।
ਹਾਂਜੀ ਹਾਂਜੀ।
ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲ ਸੱਤ ਉੱਪਰ ਛੇ ਕਿਲੋਆਂ ਦੀ ਆਪਣੀ ਭਾਜੀ ਗਰੰਟੀ ਹੋਊ, ਠੰਡਾ ਕਰਕੇ ਮਿਲੇ ਵੀਰ ਕੋਈ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਸਾਂਭਣ ਸੁੰਭਣ ਵਾਲੀਆਂ ਵਾ ਗਾਵਾਂ, ਸਾਂਭ ਕੇ ਅੜੀ ਵਧਣ ਹੋ ਸਕਦਾ ਕਿ ਕੋਈ ਕਿਲੋ ਕਿਲੋ ਦੋ ਦੋ ਕਿਲੋ ਵੱਧ ਵੀ ਜਾਣ। ਇਹ ਆ ਵੀ ਚਲੋ ਚਾਹ ਪਾਣੀ ਦਾ ਇੰਨੇ ਵਧੀਆ ਸਾਰੀ ਜਾਣਾ।
ਗਾਲੀ ਆ ਨਹੀਂ ਜਾਣੀ ਕੋਈ ਦੀ ਲੈ ਦੇ ਤੇ ਚਾਰ ਉਹਨਾਂ ਨੂੰ ਭਾਈ ਬੰਦੀ ਬੜੇ ਕੋਈ ਨਹੀਂ ਆਪਾਂ ਕੋਈ ਪਤਾ ਨਹੀਂ ਕਾਰੋਬਾਰ ਕੋਈ ਨਹੀਂ ਨਹੀਂ ਨਹੀਂ, ਮੈਨੂੰ ਚੇਤਾ ਨਹੀਂ ਆਇਆ।
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਵੀ ਦੇ ਦਈਏ ਭਾਜੀ ਵੀਹ ਹਜ਼ਾਰ ਦੀ ਵੈੜ,
ਕਰ ਦੋ ਛੋਟ ਛਾਟ,
ਦੋ ਛੱਡ ਦਈਏ।
ਦੋ ਹੀ ਹੋਰ ਛੱਡ ਦਈਏ।
ਪੰਦਰਾਂ ਹਜ਼ਾਰ ਦੀ ਭਾਈ ਜੈਸਨ ਨੂੰ ਦਵਾਂਗੇ।
ਅੱਛਾ, ਪੰਦਰਾਂ ਹਜ਼ਾਰ ਦੀ ਦੇ ਦੋਗੇ।
ਉਹ ਚੋਂ ਥੋੜਾ ਬਹੁਤਾ ਛੋਟ ਛੱਪਾ ਕਰ ਦਾਂਗੇ, ਸੌ ਦੋ ਸੌ ਰੁਪਈਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਹ ਬੱਕਰੀਆਂ ਵਿਖਾ ਦਈਏ ਫਿਰ।
ਬੱਕਰੀਆਂ ਪਾ
ਹਾਂ, ਦੋ ਬੱਕਰੀਆਂ ਤੇ ਇੱਕ ਪਠੋਰਾ ਜੀ।
ਟੁਕੀਆਂ ਭਾਜੀ ਆ ਵੇਖੋ, ਦੁੱਧ ਲਾਏ ਪਈਆਂ ਜੀ।
ਅੱਛਾ, ਦੋਵੇਂ ਸੂਣ ਵਾਲੀਆਂ ਜੀ।
ਹਾਂਜੀ ਹਾਂਜੀ, ਉਹ ਵੇਖੋ, ਉਹ ਵੀ ਲਾਏ ਪਈ ਆ ਵੇਖੋ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਾਈ ਪਈਆਂ ਵਾਂ। ਬਾਕੀ ਇਹਨਾਂ ਦਾ ਤੁਹਾਨੂੰ ਕੋਈ ਵੀਰ ਆਪਣਾ ਆਪ ਹੀ ਵੇਖ ਕੇ ਲੈ ਜਾਏ, ਕੋਈ ਬਹੁਤੀ ਜਾਣਕਾਰੀ ਸਾਨੂੰ ਵੀ ਨਹੀਂ ਹੈ ਇਹਨਾਂ ਬਾਰੇ, ਆਪਣੀ ਸਮਝ ਨਾਲ ਵੇਖ ਕੇ ਖੜੋ।
ਹਾਂਜੀ ਹਾਂਜੀ।
ਕੀ ਮੁੱਲ ਜੇ ਫਿਰ ਇਹਨਾਂ ਦਾ?
ਦੇ ਦਈਏ ਭਾਜੀ ਚਾਲੀ ਹਜ਼ਾਰ ਦੀਆਂ।
ਇਹ ਤੁਸੀਂ ਕਰਨਾ, ਇਹ ਕਿੰਨੇ ਦੀਆਂ ਕਰਨੀਆਂ ਜੇ?
ਪੰਜ ਭਾਜੀ ਛੱਡ ਦੀ ਜੱਸ ਨੂੰ ਪੈਂਤੀ ਦੀਆਂ ਦੇ ਦੇ।
ਅੱਛਾ, ਪੈਂ ਅੱਛਾ ਪੈਂਤੀ ਹਜ਼ਾਰ ਤਿੰਨੇ ਜਣੀਆਂ ਪੈਂਤੀ ਹਜ਼ਾਰ ਦੀਆਂ ਕਹਿੰਦੇ ਕਿ ਇਹ ਦੋ ਬੱਕਰੀਆਂ ਸੂਣ ਵਾਲੀਆਂ ਵਾ ਤੇ ਇੱਕ ਆ ਪਠੋਰਾ ਆ।
ਉਹ ਚ ਕੋਈ ਮਾਨਤਾਨ ਕਰ ਦਾਂਗੇ ਇਹਨਾਂ ਦੇ। ਹਾਂਜੀ ਹਾਂਜੀ। ਕਿੰਨੇ?
ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।